ਡੇਰਾ ਬਾਬਾ ਨਾਨਕ 'ਚ ਲਗਾਇਆ ਗਿਆ free medical camp, M L A Gurdeep Randhawa ਤੇ ਚੇਅਰਮੈਨ ਰਣਜੀਤ ਬਾਠ ਨੇ ਕੀਤੀ ਸ਼ਿਰਕਤ। ਵੱਡੀ ਗਿਣਤੀ 'ਚ ਮਰੀਜ਼ਾਂ ਦਾ ਕੀਤਾ ਗਿਆ ਚੈੱਕਅਪ, ਬਲੱਡ ਵੀ ਕੀਤਾ ਗਿਆ ਡੋਨੇਟ। ਡੇਰਾ ਬਾਬਾ ਨਾਨਕ 'ਚ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਐਮਐਲਏ ਗੁਰਦੀਪ ਸਿੰਘ ਰੰਧਾਵਾ ਤੇ ਚੇਅਰਮੈਨ ਰਣਜੀਤ ਸਿੰਘ ਬਾਠ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਇਸ ਮੌਕੇ ਐਮਐਲਏ ਗੁਰਦੀਪ ਸਿੰਘ ਰੰਧਾਵਾ ਤੇ ਚੇਅਰਮੈਨ ਰਣਜੀਤ ਬਾਠ ਨੇ ਗੱਲਬਾਤ ਕਰਦਿਆਂ ਕਿਹਾ ਕਿ ਨੌਜਵਾਨ ਅੰਸ਼ ਅਤੇ ਉਸਦੇ ਸਾਥੀਆਂ ਦੇ ਸਹਿਯੋਗ ਨਾਲ ਜੋ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਇਸ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੇ ਲੋਕਾਂ ਨੂੰ ਵੱਡਾ ਲਾਭ ਪਹੁੰਚੇਗਾ। ਉਹਨਾਂ ਨੇ ਕਿਹਾ ਕਿ ਨੌਜਵਾਨ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੈ, ਉਸ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਅਤੇ ਨਸ਼ਿਆਂ ਨੂੰ ਤਿਆਗ ਕੇ ਚੰਗੇ ਕੰਮਾਂ ਵਾਲੇ ਪਾਸੇ ਲੱਗਣ। ਇਸ ਮੌਕੇ ਰਣਜੀਤ ਬਾਠ ਵੱਲੋਂ ਵੀ ਫ੍ਰੀ ਮੈਡੀਕਲ ਕੈਂਪ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਅਜਿਹੇ ਫ੍ਰੀ ਮੈਡੀਕਲ ਕੈਂਪ ਲੱਗਣੇ ਚਾਹੀਦੇ, ਜਿਸ ਨਾਲ ਲੋਕਾਂ ਨੂੰ ਲਾਭ ਪਹੁੰਚੇ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕਾਂ ਵੱਲੋਂ ਬਲੱਡ ਵੀ ਡੋਨੇਟ ਕੀਤਾ ਗਿਆ ਤੇ ਫ੍ਰੀ ਮੈਡੀਕਲ ਕੈਂਪ ਦੀਆਂ ਸੇਵਾਵਾਂ ਵੀ ਲਈਆਂ ਗਈਆਂ।
ਸਾਹਿਬ, ਅੱਜ ਜਿਹੜਾ ਮੈਡੀਕਲ ਕੈਂਪ ਲੱਗਾ ਤੇ ਨਸ਼ਾ ਬਾਰੇ ਜਾਣਕਾਰੀ।
ਅੱਜ ਮੇਰਾ ਛੋਟਾ ਵੀਰ ਅਰਸ਼ ਹੈ, ਜਿਹਦੀ ਉਦਮ ਸਦਕਾ ਅੱਜ ਮੈਡੀਕਲ ਫ੍ਰੀ ਮੈਡੀਕਲ ਕੈਂਪ ਵੀ ਲੱਗਿਆ। ਉਹਦੇ ਨਾਲ ਨਾਲ ਜਿਹੜਾ ਆਮ ਆਦਮੀ ਪਾਰਟੀ ਨੇ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜੀ ਜੰਗ, ਉਹਦਾ ਵੀ ਨਾਲ ਆਪਾਂ ਇੱਥੋਂ ਜਿਹੜੀ ਪ੍ਰੇਰਨਾ ਲੋਕਾਂ ਨੂੰ ਕੀਤੀ ਹੈ ਕਿ ਆਪਣਾ ਬਣਦਾ ਯੋਗਦਾਨ ਜਿਹੜਾ ਇਹਦੇ 'ਚ ਜ਼ਰੂਰ ਪਾਉਣਾ ਚਾਹੀਦਾ। ਤਾਂ ਮੈਨੂੰ ਪਤਾ ਹੈ ਕਿ ਜਦੋਂ ਲੋਕ ਉੱਠ ਪੈਣਾ, ਪੰਜਾਬ 'ਤੇ ਬੜੇ ਮਾੜਾ ਵਕਤ ਆਇਆ ਪਿਛਲੇ ਸਮਿਆਂ 'ਚ, ਪਰ ਜਦੋਂ ਲੋਕ ਪੰਜਾਬ ਦੇ ਪਿੰਡਾਂ ਦੇ ਲੋਕ ਉੱਠ ਕੇ ਤੁਰ ਪਏ ਤਾਂ ਕੋਈ ਚੀਜ਼ ਨਹੀਂ ਜਿਹੜੀ ਇਹ ਲੋਕਾਂ ਨਹੀਂ ਸੰਭਵ ਹੋ ਸਕਦੀ, ਬਿਲਕੁਲ ਸੰਭਵ ਹੋਏਗੀ। ਇੱਕ ਦਿਨ ਜ਼ਰੂਰ ਆਏਗਾ ਕਿ ਜਿਹੜਾ ਨਸ਼ਿਆਂ ਦਾ ਕੋਹੜ ਪੰਜਾਬ ਨੂੰ ਲੱਗਿਆ, ਨੌਜਵਾਨੀ ਨੂੰ ਲੱਗਿਆ, ਉਹ ਇੱਕ ਦਿਨ ਜ਼ਰੂਰ ਸਮਾਂ ਆਏਗਾ ਕਿ ਉਹ ਨਸ਼ਿਆਂ ਦਾ ਕੋਹੜ ਜਿਹੜਾ ਪੰਜਾਬ 'ਚੋਂ ਖਤਮ ਹੋਏਗਾ ਔਰ ਪੰਜਾਬ ਹੱਸਦਾ ਵਸਦਾ ਫੇਰ ਰੰਗਲਾ ਪੰਜਾਬ ਜਿਹੜਾ ਬਣੇਗਾ।
ਮੈਂ Ranjit Singh Bath, chairman market committee, ਕਿਸਾਨ ਵਿੰਗ ਜਨਰਲ ਸਕੱਤਰ। ਅੱਜ ਜੋ ਪ੍ਰੋਗਰਾਮ ਸਾਡੇ ਛੋਟੇ ਵੀਰ ਅਰਸ਼ ਨੇ ਡੇਰਾ ਬਾਬਾ ਨਾਨਕ ਦੇ ਵਿੱਚ ਰੱਖਿਆ ਏ, ਉਹ ਮੈਂ ਸਮਝਦਾ ਕਿ ਇੱਕ ਬਹੁਤ ਵਧੀਆ ਉਪਰਾਲਾ ਕੀਤਾ। ਸਾਡੀ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਮੁਹਿੰਮ ਚਲਾਈ ਸੀਗੀ ਯੁੱਧ ਨਸ਼ਿਆਂ ਦੇ ਵਿਰੁੱਧ। ਉਸ ਯੁੱਧ ਨੂੰ, ਉਸ ਮੁਹਿੰਮ ਨੂੰ ਤੇਜ਼ ਕਰਨ ਵਾਸਤੇ ਇਹ ਇੱਕ ਉਪਰਾਲਾ ਜਿਹੜਾ ਬਹੁਤ ਵਧੀਆ ਉਪਰਾਲਾ।
ਅਸੀਂ ਸਾਰੇ ਰਲ ਮਿਲ ਕੇ ਹਲਕਾ ਡੇਰਾ ਬਾਬਾ ਨਾਨਕ ਦੇ ਜਿੰਨੇ ਵੀ ਲੀਡਰ, ਵਰਕਰ ਸਾਹਿਬਾਨ ਆ, ਸਾਰਿਆਂ ਦਾ ਇਸ ਮੁਹਿੰਮ ਨੂੰ ਜਿਹੜਾ ਵਾ ਜ਼ੋਰਦਾਰ ਅਸੀਂ ਸਵਾਗਤ ਵੀ ਕਰਦੇ ਹਾਂ ਤੇ ਇਹਦਾ ਸਾਥ ਵੀ ਦੇ ਰਹੇ ਹਾਂ।
ਮੇਰਾ ਨਾਮ ਡਾਕਟਰ ਅਰਸ਼ਦੀਪ ਸਿੰਘ, ਜਨਰਲ ਸਕੱਤਰ, ਪੰਜਾਬ ਆਮ ਆਦਮੀ ਪਾਰਟੀ ਯੂਥ ਵਿੰਗ ਤੋਂ। ਸੋ ਜਿਹੜਾ ਅੱਜ ਕੈਂਪ ਲਗਾ ਰਹੇ ਹਾਂ, ਇਹਦੇ ਵਿੱਚ ਜੋ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ ਤੇ ਯੁੱਧ ਨਸ਼ੇ ਵਿਰੁੱਧ, ਉਹਦੇ ਕੈਂਪ ਲਗਾ ਰਹੇ ਹਾਂ। ਸੋ ਇਹਦੇ ਵਿੱਚ ਜਿੰਨਾ ਵੀ ਸਾਡਾ ਯੂਥ ਆ ਡੇਰਾ ਬਾਬਾ ਨਾਨਕ ਦਾ, ਹਲਕਾ ਡੇਰਾ ਬਾਬਾ ਨਾਨਕ ਦਾ, ਉਹਨੂੰ ਆਪਾਂ ਇਹੋ ਸੁਨੇਹਾ ਦੇ ਰਹੇ ਹਾਂ ਕਿ ਨਸ਼ਿਆਂ ਨੂੰ ਆਪਾਂ ਛੱਡੀਏ। ਸੋ ਆਪਾਂ ਇੱਕ ਖੂਨਦਾਨ ਕਰੀਏ, ਜਿਹਦੇ ਵਿੱਚ ਆਪਾਂ ਬਹੁਤ ਇੱਕ ਆਪਣਾ ਹੈਲਦੀ ਬੋਡੀ ਬਣਾਈਏ। ਸੋ ਇਹਦੇ ਰਿਗਾਰਡਿੰਗ ਆਪਾਂ ਇੱਕ ਖੂਨਦਾਨ ਕੈਂਪ ਲਗਾ ਰਹੇ ਹਾਂ, ਪਲੱਸ ਜਨਰਲ ਬੋਡੀ ਚੈੱਕਅਪ ਦਾ ਜਿਹੜੇ ਸਾਡੇ ਡਾਕਟਰ ਸਾਹਿਬ ਨੇ ਉਹ ਲਗਾ ਰਹੇ ਆ ਜੀ।
ਅ, ਅੱਜ ਜੀ ਸਾਰਿਆਂ ਨੂੰ ਪਹਿਲਾਂ ਤਾਂ ਸਾਰੀ ਟੀਮ ਨੂੰ ਵਧਾਈ ਹੈ ਡੇਰਾ ਬਾਬਾ ਨਾਨਕ ਦੀ, ਕਿਉਂਕਿ ਐਮਐਲਏ ਸਾਹਿਬ ਆਪ ਇੱਥੇ ਆਏ ਹੋਏ ਆ। ਅਰਸ਼ ਹੋਰਾਂ ਨੇ, ਸਾਰੀ ਟੀਮ ਨੇ ਰਲ ਕੇ, ਜਿਵੇਂ ਇਹਨਾਂ ਨੇ ਦੱਸਿਆ ਵੀ ਜੋ ਪੰਜਾਬ ਨੇ ਕੰਪੇਨ ਚਲਾਈ ਹੈ ਗੌਰਮੈਂਟ ਨੇ ਯੁੱਧ ਨਸ਼ਿਆਂ ਵਿਰੁੱਧ, ਉਹਦੇ ਬਾਬਤ ਜਾਗਰੂਕ ਕਰਦੇ ਹੋਏ ਨਾਲ ਹੀ ਇੱਕ ਫ੍ਰੀ ਮੈਡੀਕਲ ਕੈਂਪ ਤੇ ਖੂਨਦਾਨ ਦਾ ਵੀ ਕੈਂਪ ਲਾਇਆ, ਉਹਦੇ ਵਾਸਤੇ ਵੀ ਸਾਰੀ ਟੀਮ ਨੂੰ ਵਧਾਈ ਹੈ। ਤੇ ਮੈਨੂੰ ਲੱਗਦਾ ਵੀ ਜੇ ਜੇ ਇਸ ਤਰੀਕੇ ਨਾਲ ਹਰੇਕ ਹਲਕੇ 'ਚ ਦੋ ਦੋ, ਚਾਰ ਚਾਰ, ਪੰਜ ਪੰਜ ਪਿੰਡਾਂ ਦਾ ਮਿਲਾ ਕੇ ਇਹ ਪ੍ਰੋਗਰਾਮ ਕੀਤਾ ਜਾਵੇ, ਨਸ਼ੇ ਰੋਕਣ ਲਈ ਹਮੇਸ਼ਾ ਹੀ ਜਾਗਰੂਕ ਕੀਤਾ ਜਾਂਦਾ ਸੀ ਲੋਕਾਂ ਨੂੰ, ਪਰ ਮੈਨੂੰ ਲੱਗਦਾ ਜਿਸ ਤਰੀਕੇ ਸਰਕਾਰ ਮੈਦਾਨ 'ਚ ਆਪ ਜਾਂ ਪ੍ਰਸ਼ਾਸਨ ਨਾਲ ਲੱਗਿਆ ਹੋਇਆ, ਤਾਂ ਉਹਦੇ ਨਾਲ ਲੋਕਲ ਲੋਕਾਂ ਨੂੰ ਬੜਾ ਹੌਸਲਾ ਮਿਲਦਾ ਵੀ ਸਾਰੇ ਨਾਲ ਹੈ, ਲੀਡਰ ਸਾਹਿਬਾਨ ਆਪ ਇੱਥੇ ਹੈ, ਡੀਐਸਪੀ ਸਾਹਿਬ ਹੈ, ਤਾਂ ਉਹਦੇ ਨਾਲ ਲੋਕਾਂ ਦਾ ਵੀ ਇਸ ਲਹਿਰ ਦੇ ਵਿੱਚ ਤੇ ਨਸ਼ਿਆਂ ਦੇ ਖਿਲਾਫ ਕੰਮ ਕਰਨ ਲਈ ਹੌਸਲਾ ਵੱਧਦਾ। ਉਹਦੇ ਲਈ ਮੈਂ ਇੱਕ ਵਾਰ ਫੇਰ ਸਾਰੀ ਟੀਮ ਨੂੰ ਵਧਾਈ ਦਿੰਦਾ।
ਸੋਢੀ ਸਾਹਿਬ, ਇੱਕ ਨਾ ਲੋਕਾਂ ਦੀ ਕਾਫੀ ਦੇਰ ਤੋਂ ਮੰਗ ਆ ਵੀ ਇੱਥੇ ਨਾ ਲੜਕੀਆਂ ਦਾ ਕਾਲਜ ਹੋਣਾ ਚਾਹੀਦਾ ਡੇਰਾ ਬਾਬਾ ਨਾਨਕ।
ਤਾਂ ਉਹ ਜ਼ਰੂਰ ਜੀ, ਵੈਸੇ ਨਾ ਮੈਂ ਤਾਂ ਮੈਂ ਕਿਸੇ ਦੇ ਖਿਲਾਫ ਨਹੀਂ ਵੈਸੇ ਬੋਲੂੰਗਾ, ਨਾ ਹੀ ਕਿਸੇ ਪਾਰਟੀ ਦੇ। ਗੁਰਦੀਪ ਰੰਧਾਵਾ ਜੀ ਨੂੰ ਜਾਂ ਲਾ ਲਓ ਪਾਰਟੀ ਨੂੰ ਅੱਜ ਇੱਥੇ ਮੌਕਾ ਮਿਲਿਆ ਅਫੀਸ਼ੀਅਲ ਤੌਰ ਤੇ, ਚਲੋ ਪੰਜਾਬ 'ਚ ਸਰਕਾਰ ਜ਼ਰੂਰ ਸੀ, ਤਾਂ ਮੈਨੂੰ ਇਹ ਹੈਰਾਨੀ ਵੀ ਹੈ ਜਦੋਂ ਇਹੋ ਜਿਹੀ ਡਿਮਾਂਡ ਹੁੰਦੀ ਉਹ ਵੀ ਸਾਡੀਆਂ ਬੱਚੀਆਂ ਲਈ। ਮੈਂ ਕੋਈ ਵੈਸੇ ਮੁੰਡੇ ਕੁੜੀਆਂ 'ਚ ਕੋਈ ਡਿਫਰੈਂਸ ਵਾਲੀ ਗੱਲ ਨਹੀਂ, ਪਰ ਹਾਂ ਬੱਚੀਆਂ ਨੂੰ ਆਪਾਂ ਉਵੇਂ ਚਾਹੁੰਦੇ ਹਾਂ ਵੀ ਨੇੜੇ ਸਹੂਲਤ ਹੋਵੇ, ਤਾਂ ਵੈਸੇ ਤਾਂ ਇਹ ਅੱਜ ਤੱਕ ਪੂਰੀ ਹੋ ਜਾਣੀ ਚਾਹੀਦੀ ਸੀ, ਪਰ ਮੈਂ ਤਾਂ ਇੰਨਾ ਕੁ ਆਸ਼ਵਾਸਨ ਕੈਮਰੇ 'ਤੇ ਦਵਾ ਸਕਦਾ ਵੀ ਜਿੱਦਣ ਤੋਂ ਰੰਧਾਵਾ ਸਾਹਿਬ ਬਣੇ ਆ ਤੇ ਮੈਨੂੰ ਨਹੀਂ ਲੱਗਦਾ ਵੀ ਕਦੇ ਵੀ ਵਾਹਵਾ ਸਾਰੀਆਂ ਫਾਈਲਾਂ ਤੋਂ ਬਿਨਾਂ ਇਹ ਕਦੇ ਸੈਕਟਰੀਏਟ ਆਉਂਦੇ ਹੁਣ ਵੀ ਜਿੰਨੇ ਵੀ ਕੰਮ ਹੁੰਦੇ ਆ ਤਾਂ ਉਹ ਪਹਿਲ ਦੇ ਆਧਾਰ 'ਤੇ ਲੈ ਕੇ ਪਹੁੰਚਦੇ ਆ। ਤੇ ਸਾਡਾ ਵੀ ਇਸ ਗੱਲ 'ਤੇ ਹਮੇਸ਼ਾ ਧਿਆਨ ਰਹਿੰਦਾ ਵੀ ਜਦੋਂ ਲੋਕਾਂ ਨੇ ਤਾਜ਼ਾ ਫਤਵਾ ਦਿੱਤਾ ਤੇ ਕੋਈ ਦੋ ਸਾਲਾਂ ਨੂੰ ਇਹਨਾਂ ਨੇ ਵੀ ਲੋਕਾਂ ਨੂੰ ਜਵਾਬ ਦੇਣਾ, ਤਾਂ ਇਹ ਵੀ ਤੁਹਾਨੂੰ ਦੱਸਦੇ ਹੁਣ ਵੀ ਹਾਂਜੀ ਆਹ ਚੀਜ਼ ਕੱਲ੍ਹ ਡੇਰੇ 'ਚ ਨਹੀਂ ਸੀ, ਅੱਜ ਮੈਂ ਲੈ ਕੇ ਆਇਆ, ਤਾਂ ਅਸੀਂ ਉਹਨਾਂ ਨਾਲ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਐਮਐਲਏ ਸਾਹਿਬ ਦੇ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ।
ਮੇਰਾ ਨਾਮ ਡਾਕਟਰ ਸੰਦੀਪ ਕੁੰਡਲ ਹੈ। ਮੈਂ ਐਜ਼ ਏ ਨਿਊਰੋ ਸਰਜਨ ਕੰਮ ਕਰ ਰਿਹਾ ਸ਼੍ਰੀਮਨ ਸੁਪਰ ਸਪੈਸ਼ਲਿਟੀ ਹਸਪੀਟਲ ਜਲੰਧਰ ਦੇ ਵਿੱਚ। ਅੱਗੇ
ਅੱਜ ਜੋ ਕੈਂਪ ਲਗਾਇਆ ਉਸ ਬਾਰੇ?
ਅੱਜ ਆਪਾਂ ਇੱਕ ਡੇਰਾ ਬਾਬਾ ਨਾਨਕ ਵਿੱਚ ਬਲੱਡ ਬੈਂਕ ਤੇ ਨਸ਼ਾ ਛਡਾਊ ਕੇਂਦਰ, ਦਿਮਾਗ ਅਤੇ ਰੀੜ੍ਹ ਦੀ ਹੱਡੀ ਦੇ ਉੱਪਰ ਕੈਂਪ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਲੋਕਾਂ ਨੂੰ ਕੋਈ ਵੀ ਦਿੱਕਤ ਦਿਮਾਗ ਅਤੇ ਰੀੜ੍ਹ ਦੀ ਹੱਡੀ ਦੇ ਵਿੱਚ ਹੈ, ਸਾਨੂੰ ਆ ਕੇ ਕੈਂਪ ਦੇ ਵਿੱਚ ਦਿਖਾ ਸਕਦੇ ਹਾਂ। ਅਸੀਂ ਫ੍ਰੀ ਸੇਵਾ ਨਿਭਾ ਰਹੇ ਹਾਂ ਇੱਥੇ। ਔਰ ਬਾਕੀ ਮੈਂ ਲੋਕਾਂ ਨੂੰ ਇਹੀ ਦੱਸਣਾ ਚਾਹਾਂਗਾ ਕਿ ਸੋਮਵਾਰ ਤੋਂ ਸ਼ੁੱਕਰਵਾਰ ਦੇ ਵਿੱਚ ਲੈ ਕੇ ਆਪਾਂ ਸ਼੍ਰੀਮਾਨ ਸੁਪਰ ਸਪੈਸ਼ਲਿਟੀ ਹਸਪੀਟਲ ਜਲੰਧਰ ਦੇ ਵਿੱਚ ਦੇਖਦੇ ਹਾਂ, ਔਰ ਸ਼ਨੀਵਾਰ, ਹਰ ਸ਼ਨੀਵਾਰ ਮੈਂ ਗੁਰਦਾਸਪੁਰ ਸਿਮਰਨ ਹਸਪੀਟਲ ਆਉਂਦਾ। ਕੋਈ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਦਿਮਾਗ ਤੇ ਰੀੜ੍ਹ ਦੀ ਹੱਡੀ ਦਿੱਕਤ ਹੋਏ, ਸਾਨੂੰ ਆ ਕੇ ਮਿਲ ਸਕਦੇ ਆ।
ਟਾਈਮ ਕਿੰਨੇ ਵਜੇ ਦਾ ਹੋਇਆ ਤੁਹਾਡਾ ਜੀ?
ਟਾਈਮ ਜਿਹੜਾ ਸ਼੍ਰੀਮਾਨ ਸੁਪਰ ਸਪੈਸ਼ਲਿਟੀ ਹਸਪੀਟਲ ਹੈ, ਉਹ ਸੋਮਵਾਰ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੁੰਦਾ ਹੈ, ਔਰ ਜਿਹੜਾ ਸਿਮਰਨ ਹਸਪੀਟਲ ਹੈ, ਉਹ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦੁਪਹਿਰ ਨੂੰ ਆਪਾਂ ਦੇਖਦੇ ਹਾਂ ਹਰ ਸ਼ਨੀਵਾਰ ਦੇ ਵਿੱਚ।
ਅੱਜ ਜੋ ਕੈਂਪ ਲਗਾਇਆ, ਉਸ ਵਿੱਚ ਕੀ ਕੀ ਸਹੂਲਤਾਂ ਮਿਲਣਗੀਆਂ ਜੀ?
ਹਰ ਇੱਕ ਲੋਕਾਂ ਨੂੰ ਲੋਕਾਂ ਨੂੰ ਦਿਮਾਗ ਤੇ ਜਿਹੜੀ ਰੀੜ੍ਹ ਦੀ ਹੱਡੀ ਕੋਈ ਵੀ ਦਵਾਈ ਹੋਣਗੀ, ਸਾਰਿਆਂ ਲੋਕਾਂ ਨੂੰ ਫ੍ਰੀ ਦਿੱਤੀਆਂ ਜਾਣਗੀਆਂ, ਔਰ ਇੱਥੇ ਬਲੱਡ ਟੈਸਟ ਵੀ ਕੀਤੇ ਜਾਣਗੇ ਜਿਹੜੇ ਫ੍ਰੀ ਦੇ ਦਿਖਾਏ ਦਿੱਤੇ ਕੀਤੇ ਜਾਣਗੇ।